ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਮੇਂ ਤੇ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਸਮੇਂ ਤੇ ਮੁਗਲਾਂ ਨੂੰ ਇੱਕ ਵਾਰੀ ਠੱਲ ਪਾਈ, ਪਰ ਜਦੋਂ ਫਰੁਖਸ਼ੀਅਰ ਦਾ ਸਮਾਂ ਆਇਆ, ਫਰੁਖਸ਼ੀਅਰ ਨੇ ਮੁਗਲ ਸਿਪਾਹੀਆਂ ਨੂੰ ਇਕੱਤਰ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਕੈਦ ਕਰ ਲਿਆ ਤੇ ਉੱਥੋਂ ਕੈਦ ਕਰਕੇ ਉਹਨਾਂ ਨੂੰ ਜਲੂਸ ਦੇ ਰੂਪ ਤੇ ਦਿੱਲੀ ਵਿਖੇ ਲੈ ਕੇ ਗਏ। ਜਦੋਂ ਦਿੱਲੀ ਪਹੁੰਚੇ, ਉੱਥੇ ਸਿੰਘਾਂ ਨੂੰ ਦਿਨ ਵਿੱਚ ਸੌ ਸਿੰਘ ਕਤਲ ਕੀਤੇ ਜਾਂਦੇ ਸੀ ਤੇ ਰੋਜ਼ ਸਿੰਘਾਂ ਨੂੰ ਕਤਲ ਕੀਤਾ ਜਾਂਦਾ ਰਿਹਾ। ਉਹਨਾਂ ਵਿੱਚੋਂ ਇੱਕ ਬੱਚਾ ਜਿਹਦੀ ਉਮਰ ਸਿਰਫ ਅਠਾਰਾਂ ਵਰ੍ਹਿਆਂ ਦੀ ਸੀ, ਉਹ ਬੱਚਾ ਜਦੋਂ ਸ਼ਹੀਦ ਕਰਨ ਲੱਗੇ, ਉਹਦੀ ਮਾਤਾ ਨੂੰ ਪਤਾ ਲੱਗਾ ਕਿ ਉਹ ਫਰੁਖਸ਼ੀਅਰ ਦੀ ਕੈਦ ਵਿੱਚ ਆ। ਮਾਤਾ ਪਹੁੰਚੀ ਤੇ ਉਹਨੇ ਅਪੀਲ ਕੀਤੀ ਕਿ ਮੇਰਾ ਪੁੱਤਰ ਜਿਹੜਾ ਹੈ ਉਹ ਸਿੱਖ ਨਹੀਂ ਹੈ। ਫਰੁਖਸ਼ੀਅਰ ਬੜਾ ਖੁਸ਼ ਹੋਇਆ ਕਿ ਕੋਈ ਤੇ ਮੰਨਿਆ ਕਿ ਜਿਹੜਾ ਸਿੱਖ ਨਹੀਂ ਹੈ। ਫਰੁਖਸ਼ੀਅਰ ਨੇ ਆਖਿਆ, ਮਾਤਾ, ਜੇ ਤੇਰਾ ਪੁੱਤਰ ਮੰਨ ਜਾਂਦਾ ਹੈ ਕਿ ਤੇਰਾ ਪੁੱਤਰ ਸਿੱਖ ਨਹੀਂ ਆ ਤੇ ਉਹਨੂੰ ਛੱਡ ਦਿੱਤਾ ਜਾਵੇਗਾ। ਹੁਣ ਇਹ ਗੱਲ ਜਿਹੜੀ ਕੋਤਵਾਲ ਤੱਕ ਪਹੁੰਚਾਈ ਗਈ ਤੇ ਜਿਹੜਾ ਜਲਾਦ ਬੱਚੇ ਨੂੰ ਸ਼ਹੀਦ ਕਰਨ ਲੱਗਾ ਸੀ, ਉਹ ਜਲਾਦ ਨੂੰ ਦੱਸਿਆ ਗਿਆ ਕਿ ਇਹ ਜਿਹੜਾ ਬੱਚਾ ਹੈ ਇਹ ਸਿੱਖ ਨਹੀਂ ਹੈ। ਤੇ ਫਰੁਖਸ਼ੀਅਰ ਨੇ ਆਖਿਆ ਕਿ ਜੇ ਇਹ ਬੱਚਾ ਕਬੂਲ ਕਰ ਲਵੇ ਕਿ ਮੈਂ ਸਿੱਖ ਨਹੀਂ ਹਾਂ ਤੇ ਇਹਨੂੰ ਛੱਡ ਦਿੱਤਾ ਜਾਵੇਗਾ। ਤੇ ਮਾਂ ਨੇ ਬੜੀਆਂ ਉਸ ਨੂੰ ਹਮਦਰਦੀ ਨਾਲ ਆਖਿਆ ਕਿ ਬੱਚਿਆ, ਤੂੰ ਮੰਨ ਜਾ ਕਿ ਤੂੰ ਸਿੱਖ ਨਹੀਂ ਹੈ। ਉਸ ਬੱਚਾ ਪਰ ਮੰਨਿਆ ਨਹੀਂ, ਆਖਦਾ ਮੈਂ ਗੁਰੂ ਦਾ ਸਿੱਖ ਹਾਂ। ਸਿੰਘ ਸ਼ੀਤਲ ਜੀ ਆਪਣੀ ਇੱਕ ਬਹੁਤ ਸੋਹਣੀ ਲਿਖਤ ਅੰਦਰ ਲਿਖਦੇ ਲਿਖਦੇ ਆ, ਕਹਿੰਦੀ ਮਾਂ ਰੋ ਕੇ ਮੇਰੀ ਮੰਨ ਲੈ ਫਰਿਆਦ ਵੇ, ਤੇਰੇ ਨਾਲ ਚੰਨ ਮੇਰੀ ਦੁਨੀਆ ਆਬਾਦ ਵੇ, ਵਸਦਾ ਸੰਸਾਰ ਮੇਰਾ ਨਾ ਕਰ ਬਰਬਾਦ ਵੇ, ਝੱਲਿਆ ਨਹੀਂ ਜਾਣਾ ਮੈਥੋਂ ਰੋਣਾ ਹਮੇਸ਼ ਦਾ, ਕਹਿ ਦੇ ਇੱਕ ਵਾਰੀ ਮੂੰਹੋਂ ਸਿੱਖ ਨਹੀਂ ਦਸ਼ਮੇਸ਼ ਦਾ, ਕਹਿ ਦੇ ਇੱਕ ਵਾਰੀ ਮੂੰਹੋਂ ਸਿੱਖ ਨਹੀਂ ਦਸ਼ਮੇਸ਼ ਦਾ। ਅਗਰ ਆਪ ਇਹ ਸਾਖੀ ਪੜ੍ਹਨਾ ਚਾਹੋ ਤੇ ਖੂਨ ਸ਼ਹੀਦਾਂ ਦਾ ਜੋ ਕਿਤਾਬ ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨਰੀ ਕਾਲਜ ਵੱਲੋਂ ਲਿਖੀ ਗਈ ਹੈ, ਆਪ ਪੜ੍ਹ ਸਕਦੇ ਹੋ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।